ਉਹਨਾਂ ਨੂੰ ਤਾਂ ਉਹ ਮਤਲਬ ਕਹਿੰਦੇ ਰਿਕਵਰੀ ਕਰ ਰਹੇ ਸੀ ਬੜੀ ਚੰਗੀ, ਤੇ ਅਚਾਨਕ ਹੀ ਪਰਸੋਂ ਤੋਂ ਕਹਿੰਦੇ ਜ਼ਿਆਦਾ ਬਿਮਾਰ ਹੋਏ ਜੀ, ਵੀ ਉਹ ਡਾਕਟਰ ਕਹਿੰਦੇ ਆਪਰੇਟ ਕਰਨਾ ਪੈਣਾ, ਤੇ ਆਪਰੇਟ ਪੋਸੀਬਲ ਨਹੀਂ ਸੀ ਵੈਸੇ ਹੁਣ ਜਿਹੜੀ ਹਾਲਤ ਸੀ।
ਤੁਹਾਡੀ ਗੱਲਬਾਤ ਹੋਈ ਸੀ ਉਹਨਾਂ ਨਾਲ?
ਨਹੀਂ, ਮੇਰੀ ਨਹੀਂ ਗੱਲ ਹੋਈ ਜੀ।
ਕੋਈ ਆਖਰੀ ਮੁਲਾਕਾਤ ਜਿਹੜੀ ਯਾਦ ਹੋਵੇ ਤੁਹਾਨੂੰ?
ਮੈਂ ਇੱਕੋ ਹੀ ਮੁਲਾਕਾਤ ਆ ਜੀ ਮੇਰੀ ਭੱਲਾ ਸਾਹਿਬ ਨਾਲ ਪ੍ਰੋਪਰਲੀ ਜਿਹੜੀ ਹੋਈ, ਜਿਹਦੇ 'ਚ ਅਸੀਂ ਦੋ ਢਾਈ ਘੰਟੇ ਬੈਠੇ ਹੋਏ, ਅਸੀਂ ਇੱਕ ਫਲਾਈਟ 'ਚ ਮਿਲੇ ਸੀ ਤੇ ਉਦੋਂ ਬਹੁਤ ਗੱਲਾਂ ਹੋਈਆਂ। ਸਗੋਂ ਮੇਰਾ ਇੱਕ ਗਾਣਾ ਸੀ ਪੁਖਰਾਜ ਦੀ ਫਿਲਮ ਲਈ ਅਸੀਂ ਕੀਤਾ ਸੀ, ਉਹਨਾਂ ਨੇ ਮੈਨੂੰ ਉਹ ਵੀ ਦਿਖਾਇਆ ਉੱਥੇ, ਕਹਿੰਦੇ ਇਹ ਗਾਣਾ ਅਸੀਂ ਇਦਾਂ ਸ਼ੂਟ ਕੀਤਾ ਇਦਾਂ ਦਾ। ਤੇ
ਤਾਂ ਅੱਜ ਐਂ ਲੱਗ ਰਿਹਾ ਹੈ ਕਿ ਕਾਸ਼ ਆਪਣੇ ਬਿਜ਼ੀ ਸ਼ਡਿਊਲ ਦੇ ਵਿੱਚੋਂ
ਝੂਠ ਹੋਵੇ ਜੀ, ਮੈਨੂੰ ਇਹ ਲੱਗ ਰਿਹਾ ਵੀ ਇਹ ਖ਼ਾਬ ਹੋਵੇ ਤੇ ਮੈਂ ਉੱਠਾਂ ਇਹ ਟੁੱਟ ਜਾਵੇ, ਇਹ ਲੱਗ ਰਿਹਾ ਜੀ।
ਤਾਂ ਮਤਲਬ ਕਿ ਐ ਹੁੰਦਾ ਹੈ ਕਿ ਕੁਝ ਲੋਕ ਜਿਨ੍ਹਾਂ ਦਾ ਸਾਨੂੰ ਪਤਾ ਹੀ ਨਹੀਂ ਹੁੰਦਾ ਵੀ ਇਹਨਾਂ ਨੇ ਐ ਚਲੇ ਜਾਣਾ, ਤੇ ਬਾਅਦ ਵਿੱਚ ਸਾਨੂੰ ਇੱਕ ਰਿਗਰੈਟ ਰਹਿ ਜਾਂਦਾ ਕਿ ਕਾਸ਼ ਅਸੀਂ ਇੱਕ ਮੁਲਾਕਾਤ ਕਰ
ਹਾਂਜੀ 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 ਇਹ ਮੈਨੂੰ ਤਾਂ ਹਮੇਸ਼ਾ ਹੀ ਰਹਿੰਦਾ ਜੀ, ਮੈਂ ਬਹੁਤ ਇਸ ਮਾਮਲੇ 'ਚ ਮਤਲਬ ਢਿੱਲਾ ਵਾਂ ਮੈਂ, ਪਤਾ ਨਹੀਂ ਕਿਉਂ। ਉਦੋਂ ਤੁਹਾਨੂੰ ਲੱਗਦਾ ਅਸਲ 'ਚ ਆਪਾਂ ਦੁਨਿਆਵੀ ਜਿਹੜੇ ਬੰਦੇ ਨਾ ਸਾਰੇ ਹਰ ਚੀਜ਼ ਨੂੰ ਫੋਰ ਗ੍ਰਾਂਟਡ ਹੀ ਲੈਂਦੇ ਆ ਕਿ ਅੱਜ ਨਹੀਂ ਤਾਂ ਕੱਲ੍ਹ ਨੂੰ ਮਿਲ ਲਾਂਗੇ ਯਾਰ, ਤੇ ਪਰ ਕੱਲ੍ਹ ਦਾ ਤਾਂ ਪਤਾ ਹੀ ਨਹੀਂ ਜੀ ਕਿਸੇ ਨੂੰ। Thank you.